ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੇ ਰਾਖੇ ਹੋਣ ਦਾ ਕਲੇਮ ਕਰਨ ਵਾਲੇ ਅੱਜ ਪੰਜਾਬ ਨੂੰ ਲੁੱਟਣ ਖਸੁੱਟਣ, ਦਿੱਲੀ ਦੇ ਆਕਾਵਾਂ ਦੇ ਆਖੇ ਲੱਗ ਕੇ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਨ ਵਾਸਤੇ, ਪੰਜਾਬ ਦੇ ਕਿਸਾਨ ਨੂੰ ਉਜਾੜਨ ਵਾਸਤੇ ਇੱਕ ਪਾਲਿਸੀ ਲੈ ਕੇ ਆਏ ਹੈ, ਲੈਂਡ ਪੂਲਿੰਗ ਪਾਲਿਸੀ, ਜਿਹਦੇ ਚ ਲਗਭਗ ਪੰਜਾਬ ਦਾ ਚਾਲੀ ਹਜ਼ਾਰ ਏਕੜ ਰਕਬਾ, ਜਿਹੜਾ ਕਿ ਬਹੁਤ ਹੀ ਫਰਟਾਈਲ ਲੈਂਡ ਹੈ ਖੇਤੀ ਵਾਸਤੇ, ਉਸ ਨੂੰ ਐਕਵਾਇਰ ਕਰਨ ਦਾ ਸਰਕਾਰ ਨੇ ਨੋਟੀਫਿਕੇਸ਼ਨ ਕੀਤੀ ਹੈ। ਲਗਭਗ ਇੱਕ ਸੌ ਅਠਵੰਜਾ ਪਿੰਡ ਪੰਜਾਬ ਦੇ ਇਹ ਉਜਾੜਨ ਲੱਗੇ ਨੇ ਔਰ ਉਹਦੇ 'ਚ ਅੱਜ ਅਸੀਂ ਮੋਗੇ ਬੈਠੇ ਹਾਂ ਆਪਣੇ ਪੂਰੀ ਟੀਮ ਦੇ ਨਾਲ। ਮੋਗਾ ਇੱਕ ਸਾਡਾ ਛੋਟਾ ਜਿਹਾ ਟਾਊਨ ਹੈ। ਪੰਜ ਸੌ ਬਿਆਲੀ ਏਕੜ ਮੋਗੇ ਦੇ ਲਗਭਗ ਛੇ ਪਿੰਡਾਂ ਦਾ ਰਕਬਾ ਇਸ ਸਕੀਮ ਦੇ ਤਹਿਤ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਸਰਕਾਰ ਨੇ ਜਾਰੀ ਕਰ ਦਿੱਤੀ ਹੈ। ਮੈਂ ਇਹ ਕਹਾਂਗਾ, ਪੰਜਾਬ ਦੇ ਇਤਿਹਾਸ ਦਾ ਇਹ ਸਭ ਤੋਂ ਵੱਡਾ ਘੁਟਾਲਾ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਦੀ ਟੀਮ ਔਰ ਮੂਕ ਦਰਸ਼ਕ ਬੈਠੇ ਇਹ ਤਰਾਨਵੇਂ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ, ਇਹ ਪੰਜਾਬ ਨੂੰ ਲੁੱਟਣ ਵਾਸਤੇ ਕੰਮ ਕਰ ਰਹੇ ਨੇ। ਮੈਂ ਤੁਹਾਨੂੰ ਪੁੱਛਦਾ, ਤੁਸੀਂ ਸਾਰੇ ਮੋਗੇ ਦੇ ਵਸਨੀਕ ਹੋ। ਮੈਂ ਹੁਣੇ ਬੈਠੇ ਆਪਣੀ ਟੀਮ ਨਾਲ ਗੱਲ ਕਰ ਰਿਹਾ ਸੀਗਾ, ਪੰਜ ਸੌ ਬਿਆਲੀ ਏਕੜ ਵਸਾਉਣ ਵਾਸਤੇ ਜਾਂ ਚਾਲੀ ਹਜ਼ਾਰ ਏਕੜ ਪੰਜਾਬ ਦਾ ਲੈ ਲਈਏ, ਉੱਥੇ ਵਸਾਣਾ ਕਿਹਨੂੰ ਹੈ ਤੁਸੀਂ? ਪੰਜਾਬ ਇੱਕ ਲੈਂਡਲੌਕ ਸਟੇਟ ਹੈਗੀ ਹੈ ਔਰ ਲਗਭਗ ਸਾਡੀ ਤਿੰਨ ਕਰੋੜ ਦੀ ਪਾਪੂਲੇਸ਼ਨ ਹੈ। ਬਾਹਰੋਂ ਕਿਸੇ ਨੇ ਆਣਾ ਨਹੀਂ, ਇੰਡਸਟਰੀ ਇੱਥੇ ਲੱਗਣੀ ਨਹੀਂ, ਕਿਉਂਕਿ ਤੁਸੀਂ ਪਹਿਲਾਂ ਹੀ ਇੰਡਸਟਰੀ ਨੂੰ ਬਰਬਾਦ ਕਰਕੇ ਰੱਖ ਦਿੱਤਾ। ਤੇ ਇਹ ਚਾਲੀ ਹਜ਼ਾਰ ਏਕੜ ਦੇ ਵਿੱਚ ਤੁਸੀਂ ਕਿਹਨੂੰ ਵਸਾਉਣ ਵਾਸਤੇ ਇਹ ਅਰਬਨਾਈਜੇਸ਼ਨ ਕਰਦੇ ਪਏ ਹੋ? ਪੰਜਾਬ ਕ੍ਰਿਸ਼ੀ ਪ੍ਰਧਾਨ ਦੇਸ਼ ਹੈ।
ਸਾਡਾ ਪ੍ਰਦੇਸ਼ ਸਾਰੇ ਦੇਸ਼ ਨੂੰ ਅੰਨ ਦਿੰਦਾ, ਔਰ ਜਿਹੜੀ ਇਹ ਚਾਲੀ ਹਜ਼ਾਰ ਏਕੜ ਜਗ੍ਹਾ ਐਕਵਾਇਰ ਕਰਨ ਦੀ ਗੱਲ ਕਰਦੇ ਨੇ, ਲਗਭਗ ਡੇਢ ਲੱਖ ਟਨ ਪੈਡੀ ਜਿਹੜੀ ਹੈਗੀ ਹੈ, ਉਹਦੀ ਉਪਜ ਇਹਦੇ ਨਾਲ ਘਟ ਜਾਏਗੀ। ਇਹ ਕਿਸਾਨ ਮਾਰੂ ਨੀਤੀ ਨਹੀਂ ਤੇ ਹੋਰ ਕੀ ਹੈ? ਭਾਰਤੀ ਜਨਤਾ ਪਾਰਟੀ ਇਸ ਨੀਤੀ ਦੀ ਕੜਾ ਵਿਰੋਧ ਕਰਦੀ ਹੈ। ਭਾਰਤੀ ਜਨਤਾ ਪਾਰਟੀ ਕਿਸਾਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੀ ਹੈ। ਅਸੀਂ ਕਿਸਾਨ ਔਰ ਕਿਸਾਨੀ ਨਾਲ ਇਹ ਧੱਕਾ ਨਹੀਂ ਹੋਣ ਦੇਵਾਂਗੇ। ਦਿੱਲੀ ਦੇ ਆਕਾਵਾਂ ਤੇ ਲਿਆਂਦੀ ਗਈ ਇਹ ਸਕੀਮ, ਲੁੱਟ ਖਸੁੱਟ ਦੀ ਜਿਹੜੀ ਸਕੀਮ ਲਿਆਂਦੀ ਗਈ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਲੁੱਟਣ ਨਹੀਂ ਦੇਗੀ, ਪੰਜਾਬ ਦੇ ਕਿਸਾਨ ਨੂੰ ਬਰਬਾਦ ਨਹੀਂ ਹੋਣ ਦੇਗੀ, ਪੰਜਾਬ ਦੇ ਕਿਸਾਨ ਨੂੰ ਸੜਕਾਂ ਤੇ ਰੁਲਣ ਨਹੀਂ ਦੇਗੀ। ਅਸੀਂ ਇੱਕ ਇੰਚ ਵੀ ਜ਼ਮੀਨ ਕਿਸਾਨ ਦੀ ਜਿਹੜੀ ਹੈਗੀ ਹੈ, ਉਪਜਾਊ ਜਿਹੜੀ ਹੈਗੀ ਹੈ, ਉਸ ਨੂੰ ਐਕਵਾਇਰ ਕਰਨ ਨਹੀਂ ਦਿਆਂਗੇ। ਅਸੀਂ ਕਿਸਾਨ ਦੇ ਨਾਲ ਖੜੇ ਹਾਂ। ਅੱਜ ਕਿਸਾਨ ਜੂਝ ਰਿਹਾ ਇਸ ਸਕੀਮ ਦੇ ਨਾਲ। ਮੈਂ ਹੁਣ ਤੁਹਾਡੇ ਮੋਗੇ ਦੀ ਗੱਲ ਕਰ ਰਿਹਾ ਸੀਗਾ, ਪੰਜ ਸੌ ਬਿਆਲੀ ਏਕੜ ਕਿੱਥੇ ਵਸਾਓਗੇ? ਮੈਂ ਹੁਣ ਆਪਣੀ ਟੀਮ ਨਾਲ ਗੱਲ ਕਰ ਰਿਹਾ ਸੀਗਾ, ਪਿਛਲੇ ਵੀਹ ਸਾਲ ਪਹਿਲਾਂ ਮੋਗੇ ਵਿੱਚ ਇੰਪਰੂਵਮੈਂਟ ਟਰਸਟ ਨੇ ਕੁਝ ਕਮਰਸ਼ੀਅਲ ਕੰਪਲੈਕਸ ਔਰ ਕੁਝ ਰੈਜ਼ੀਡੈਂਸ਼ੀਅਲ ਕੰਪਲੈਕਸ, ਬੱਸ ਸਟੈਂਡ ਦੇ ਨੇੜੇ ਇੱਕ ਕੰਪਲੈਕਸ ਬਣਾਇਆ, ਵੀਹ ਸਾਲ ਪਹਿਲਾਂ ਬਣਾਇਆ ਸੀਗਾ। ਉਹ ਵਸ ਗਿਆ? ਹਜੇ ਤੱਕ ਨਹੀਂ ਵਸਿਆ। ਵੀਹ ਸਾਲਾਂ ਦੇ ਬਾਅਦ ਵੀ ਹਜੇ ਤੱਕ ਨਹੀਂ ਵਸਿਆ ਉਹ। ਐਦੇ ਨਿਊ ਕੋਰਟਸ, ਆਪਣੇ ਕੋਰਟਸ ਦੇ ਨੇੜੇ ਕੰਪਲੈਕਸ ਬਣਾਇਆ, ਉਹ ਹਜੇ ਤੱਕ ਜਿਹੜਾ ਹੈਗਾ ਵਸਿਆ ਨਹੀਂਗਾ, ਉਹਨੂੰ ਵੀ ਵੀਹ ਸਾਲ ਹੋਣ ਲੱਗੇ ਨੇ। ਐਸੇ ਤਰ੍ਹਾਂ ਗ੍ਰੀਨਫੀਲਡ ਕਾਲੋਨੀ ਦੇ ਕੋਲ ਇਹਨਾਂ ਨੇ ਕੰਪਲੈਕਸ ਬਣਾਇਆ, ਉਹ ਵੀ ਅੱਜ ਤੱਕ ਉੱਥੇ ਵਸੋਂ ਨਹੀਂ ਆਈ, ਚੱਲੇ ਨਹੀਂ ਗਏ। ਔਰ ਕੁਝ ਪ੍ਰਾਈਵੇਟ ਲੋਕਾਂ ਨੇ ਵੀ ਇੱਥੇ ਕਲੋਨੀਆਂ ਕੱਟੀਆਂ, ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ ਕਲੋਨੀਆਂ ਕੱਟੇ ਨੂੰ, ਜਿਨ੍ਹਾਂ 'ਚ ਗ੍ਰੀਨ ਕਲੋਨੀ ਹੈਗੀ ਹੈ ਫਿਰੋਜ਼ਪੁਰ ਰੋਡ ਦੇ ਉੱਤੇ, ਗ੍ਰੀਨ ਗ੍ਰੀਨਫੀਲਡ ਕਲੋਨੀ, ਇੱਕ ਪਿੰਕ ਕਲੋਨੀ ਹੈਗੀ ਹੈ, ਇੱਕ ਗੋਲਡ ਕੋਸਟ ਔਰ ਇੱਕ ਬੁੱਗੀਪੁਰਾ ਚ ਡਿੰਪਲ ਚੱਢਾ ਜੀ ਨੇ ਕਲੋਨੀ ਕੱਟੀ ਸੀਗੀ। ਤੁਸੀਂ ਨਿਗਾਹ ਤੇ ਮਾਰੋ ਮੋਗੇ ਦੇ ਆਲੇ ਦੁਆਲੇ, ਜਿਹਨਾਂ ਨੂੰ ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ ਕਲੋਨੀਆਂ ਕੱਟੀਆਂ ਨੂੰ, ਉੱਥੇ ਹਜੇ ਤੱਕ ਵਸੋਂ ਨਹੀਂ ਹੋਈ। ਤੇ ਇਹ ਪੰਜ ਸੌ ਬਿਆਲੀ ਕਰੋੜ ਚ ਆ ਕੇ ਕਿਹਨੂੰ ਵਸਾਣਾ ਤੁਸੀਂ? ਹੁਣ ਇਹਦੇ ਦੇ ਵਿੱਚ ਕਿਸਾਨ ਨੂੰ ਦੇਖੋ ਕਿੰਨਾ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨੂੰ ਕੋਈ ਮੁਆਵਜ਼ਾ ਨਹੀਂ ਦੇਣਾ, ਕਿਸੇ ਕਿਸਾਨ ਨੂੰ ਇੱਕ ਚੌਨੀ ਨਹੀਂ ਦੇਣੀ ਇਹਨਾਂ ਨੇ। ਕੀ ਕਹਿ ਰਹੇ ਨੇ? ਜਿਹਦੀ ਇੱਕ ਏਕੜ ਜਗ੍ਹਾ ਹੋਏਗੀ, ਅਸੀਂ ਉਹਨੂੰ ਹਜ਼ਾਰ ਗਜ ਦਾ ਪਲਾਟ ਦੇ ਦਿਆਂਗੇ, ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦੇ ਦਿਆਂਗੇ। ਜਿੱਦਣ ਐਲਓਆਈ ਹੋ ਗਈ, ਉਦਣ ਕਿਸਾਨ ਜਿਹੜਾ ਹੈਗਾ ਵੈ ਆਪਣੇ ਖੇਤ 'ਚ ਪੈਰ ਨਹੀਂ ਰੱਖ ਸਕਦਾ, ਸਰਕਾਰ ਦੀ ਜ਼ਮੀਨ ਹੋ ਗਈ।
ਉਦੋਂ ਕਿਸਾਨ ਉਸ ਉਹਦੇ ਬਾਅਦ ਕਿਸਾਨ ਜ਼ਮੀਨ ਤੇ ਪੈਰ ਨਹੀਂ ਰੱਖ ਸਕਦਾ। ਉਹਨੂੰ ਪਲਾਟ ਕਦੋਂ ਅਲਾਟ ਕਰਨਗੇ? ਜਦੋਂ ਡਿਵੈਲਪ ਹੋਊਗਾ। ਉਹ ਤੇ ਹਵਾ 'ਚ ਹੀ ਲਟਕਦਾ ਰਹਿ ਗਿਆ ਕਿ ਕਿੰਨੇ ਸਾਲਾਂ ਬਾਅਦ ਕਲੋਨੀ ਨੂੰ ਡਿਵੈਲਪ। ਪੰਜਾਬ ਸਰਕਾਰ ਕੋਲ ਤਾਂ ਪੈਸਾ ਹੈ ਨਹੀਂ, ਰੋਟੀ ਖਾਣ ਨੂੰ ਪੈਸਾ ਨਹੀਂ ਤੇ ਕਰਦੀ ਮੇਲਾ ਮੇਲਾ, ਕਰਜ਼ੇ ਲੈ ਕੇ ਤੇ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਆ ਹੁਣੇ ਹੁਣੇ ਚੁਰਾਸੀ ਸੌ ਕਰੋੜ ਰੁਪਏ ਦਾ ਹੋਰ ਨਵਾਂ ਉਹਨਾਂ ਨੇ ਲੋਨ ਸੈਂਕਸ਼ਨ ਕਰਾਇਆ। ਇਹਨੂੰ ਡਿਵੈਲਪ ਕਿੱਥੋਂ ਹੋਊਗਾ? ਔਰ ਜਦੋਂ ਡਿਵੈਲਪ ਨਹੀਂ ਹੋਏਗਾ ਤੇ ਜਿਹੜਾ ਕਿਸਾਨ ਨੂੰ ਤੁਸੀਂ ਹਜ਼ਾਰ ਗਜ ਦਾ ਪਲਾਟ ਦੇ ਰਹੇ ਹੋ, ਉਹਦਾ ਕੀ ਕਰੇਗਾ? ਜਦੋਂ ਡਿਵੈਲਪ ਹੋਏਗਾ, ਕਿੰਨੇ ਸਾਲਾਂ ਬਾਅਦ ਹੋਏਗਾ, ਉਦੋਂ ਜਾ ਕੇ ਉਹਦਾ ਮੁੱਲ ਪਏਗਾ, ਤੇ ਤਦ ਤੱਕ ਸਾਡਾ ਕਿਸਾਨ ਕਿੱਥੇ ਜਾਏਗਾ? ਔਰ ਇਹ ਘੱਟੋ ਘੱਟ ਜਿਹੜਾ ਹੈਗਾ ਵਾ, ਜਿਵੇਂ ਮੈਂ ਦੱਸਿਆ ਕਿ ਤੁਹਾਡੇ ਮੋਗੇ ਤੇ ਵੀਹ ਵੀਹ ਸਾਲ ਪੁਰਾਣੀਆਂ ਕੱਟੀਆਂ ਕਲੋਨੀਆਂ ਦਾ ਕੁਝ ਨਹੀਂ ਬਣਿਆ, ਤੇ ਇਹਦਾ ਕੀ ਬਣੇਗਾ? ਸੋ ਇਹ ਸਿੱਧੀ ਸਿੱਧੀ ਲੁੱਟ ਹੈ। ਪੰਜਾਬ ਦੇ ਕਿਸਾਨ ਨੂੰ ਲੁੱਟਣ ਵਾਸਤੇ ਦਿੱਲੀ ਦੀ ਜਿਹੜੀ ਟੀਮ ਆਈ ਹੋਈ ਹੈ, ਉਹ ਸਿਰਫ ਇਹ ਚੋਂ ਭ੍ਰਿਸ਼ਟਾਚਾਰ ਕਰਕੇ ਪੈਸਾ ਕਮਾ ਕੇ, ਕਿਉਂਕਿ ਉਹਨਾਂ ਨੂੰ ਪਤਾ ਕਿ ਸਤਾਈ ਦੇ ਬਾਅਦ ਇਹਨਾਂ ਦੀ ਸਰਕਾਰ ਨਹੀਂ ਆਉਣ ਵਾਲੀ, ਔਰ ਕਿਸੇ ਵੀ ਕੀਮਤ ਉੱਤੇ ਡੇਢ ਸਾਲ ਦੇ ਵਿੱਚ ਇਹ ਸਾਰੀ ਜਿਹੜੀ ਚਾਲੀ ਹਜ਼ਾਰ ਏਕੜ ਦੀ ਜਗ੍ਹਾ ਇਹ ਐਕਵਾਇਰ ਕਰਨ ਦੀ ਗੱਲ ਕਰਦੇ ਨੇ, ਇਹਦੀ ਨਾ ਡਿਵੈਲਪਮੈਂਟ ਹੋ ਸਕਦੀ ਹੈ, ਨਾ ਇਹਦਾ ਕੁਝ ਹੋ ਸਕਦਾ। ਲੇਕਿਨ ਇਹਨਾਂ ਨੇ ਪੈਸਾ ਬਣਾ ਕੇ ਬਾਹਰ ਨਿਕਲ ਜਾਣਾ ਔਰ ਇਹ ਪੰਜਾਬ ਦੇ ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਦਾ ਜਿਹੜਾ ਇੱਕ ਜਰੀਆ ਹੈਗਾ, ਇਹ ਸਕੀਮ ਲਿਆਂਦੀ ਗਈ ਹੈ, ਜਿਹਦੀ ਭਾਰਤੀ ਜਨਤਾ ਪਾਰਟੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਔਰ ਮੈਂ ਇੱਕ ਗੱਲ ਸਪਸ਼ਟ ਕਰ ਦਿਆਂ, ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ, ਅਸੀਂ ਇਹ ਸਕੀਮ ਵੀ ਰੱਦ ਕਰਾਂਗੇ ਔਰ ਕਿਸਾਨ ਦਾ ਇੱਕ ਇੱਕ ਇੰਚ ਜਿਹੜਾ ਹੈਗਾ ਉਸ ਨੂੰ ਵਾਪਸ ਦਵਾਵਾਂਗੇ। ਇਹ ਭਾਰਤੀ ਜਨਤਾ ਪਾਰਟੀ ਦਾ ਕਹਿਣਾ ਹੈ। ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਇਮੀਡੀਏਟਲੀ ਇਸ ਸਕੀਮ ਨੂੰ ਸਕ੍ਰੈਪ ਕੀਤਾ ਜਾਵੇ, ਪੰਜਾਬ ਦੀ ਕਿਸਾਨੀ ਔਰ ਪੰਜਾਬੀਆਂ ਨਾਲ ਇਹ ਲੁੱਟ ਖਸੁੱਟ ਦਾ ਧੰਦਾ ਬੰਦ ਕੀਤਾ ਜਾਵੇ। ਔਰ ਪੰਜਾਬ ਦੇ ਅਫਸਰਾਂ ਨੂੰ ਵੀ ਵਾਰਨ ਕਰਨਾ ਚਾਹੁੰਦੇ ਹਾਂ, ਇਹ ਪੈਸਾ ਲੁੱਟ ਕੇ ਲੈ ਜਾਣਾ ਦਿੱਲੀ ਵਾਲਿਆਂ ਨੇ, ਮੁੜ ਕੇ ਕੇਸ ਔਰ ਜੇਲ੍ਹਾਂ ਭੁਗਤਣਗੇ ਪੰਜਾਬ ਦੇ ਅਫਸਰ ਔਰ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ।
ਸਰੀਨ ਸਾਹਿਬ, ਤੁਸੀਂ ਗੱਲ ਕੀਤੀ ਮੋਗਾ ਦੀ, ਕੁਝ ਜਿਸ ਤਰ੍ਹਾਂ ਇੰਪਰੂਵਮੈਂਟ ਦੀ ਗੱਲ ਕੀਤੀ ਤੁਸੀਂ, ਕਲੋਨੀ ਬਣੀ ਹੈ, ਕਲੋਨੀਆਂ ਦੀ ਗੱਲ ਕੀਤੀ। ਜੇ ਆਪਾਂ ਗੱਲ ਕਰੀਏ, ਜਦੋਂ ਇਹ ਬਣੀਆਂ ਸੀ ਉਦੋਂ ਤੁਹਾਡੀ ਸਰਕਾਰ ਸੀਗੀ ਅਕਾਲੀ ਦਲ ਦੇ ਨਾਲ, ਉਸੇ ਟਾਈਮ ਤੇ ਬਣੀਆਂ ਸੀਗੀਆਂ, ਉਦੋਂ ਤੁਸੀਂ ਕਿਉਂ ਡਿਵੈਲਪਮੈਂਟ ਕੀਤੀ? ਹੁਣ ਆਪਾਂ ਤਿੰਨ ਸਾਲ ਦੀ ਸਰਕਾਰ ਦੇ ਉੱਤੇ ਆਬਜੈਕਸ਼ਨ ਹੈ।
ਮੈਂ ਮੈਂ ਇਹੀ ਕਹਿ ਰਿਹਾ ਕਿ ਜਿਹੜੀ ਦੇਖੋ ਡਿਵੈਲਪਮੈਂਟ, ਜਿਹੜੀ ਡਿਵੈਲਪਮੈਂਟ ਹੁੰਦੀ ਹੈ, ਉਹ ਹਰ ਇੱਕ ਸ਼ਹਿਰ ਦੀ ਡਿਵੈਲਪਮੈਂਟ ਦਾ ਪ੍ਰੋਜੈਕਟ ਬਣਦਾ ਹੈਗਾ। ਅਸੀਂ ਇਹ ਕਹਿ ਰਹੇ ਕਿ ਜਿਹੜੀ ਵੀਹ ਸਾਲ ਮੋਗੇ ਦੀ ਜਿਹੜੀ ਅੱਜ ਲੋਕਲ ਸਟੇਟੀ ਸੀ ਹੈਗਾ, ਲੋਕਲ ਸਟੈਂਡੀ ਜੋ ਹੈਗਾ, ਕਿ ਜਿਹੜੇ ਵੀਹ ਸਾਲ ਪਹਿਲਾਂ ਕਲੋਨੀਆਂ ਬਣੀਆਂ, ਉਹ ਤਾਂ ਇਹ ਵਸੀਆਂ ਨਹੀਂ।
ਠੀਕ ਹੈ ਨਾ? ਹੁਣ ਪੰਜ ਸੌ ਬਿਆਲੀ ਏਕੜ ਅਸੀਂ ਹੋਰ ਕਰਦੇ ਪਏ ਹਾਂ।
ਸਰ, ਇਹ ਸ਼ਹਿਰ
ਮਤਲਬ this is not this is not a small chunk. ਪੰਜ ਸੌ ਬਿਆਲੀ ਏਕੜ ਜਿਹੜਾ ਹੈਗਾ, ਇਹ ਕੋਈ ਛੋਟਾ ਚੰਕ ਨਹੀਂ ਆ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ। ਜਦ ਜਦ ਸਿਰਫ ਮੋਗੇ ਦੇ ਵੀ ਸਾਰਾ ਪੰਜ ਸੌ ਬਿਆਲੀ, ਤੁਹਾਡੇ ਲੁਧਿਆਣੇ ਦੀ ਗੱਲ ਕਰੀਏ ਤਾਂ ਚੌਵੀ ਹਜ਼ਾਰ ਚੌਵੀ ਹਜ਼ਾਰ ਤੋਂ ਉੱਪਰ ਹੈ, ਬਟ ਉਹਨੂੰ ਸ਼ਹਿਰ ਡਿਵੈਲਪ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਇੰਡਸਟਰੀ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਔਰ ਜਿਹੜਾ ਪੈਸਾ ਉਹਦੇ 'ਚ ਲੱਗਣਾ, ਜੇ ਇੰਡਸਟਰੀ ਦਾ ਲੱਗੇਗਾ ਤੇ ਉਹ ਡਿਵੈਲਪਮੈਂਟ ਤਾਂ ਹੋਏਗੀ, ਚਾਹੇ ਉਹ ਸੈਂਟਰ ਦੀ ਹੈ, ਚਾਹੇ ਉਹ ਪੰਜਾਬ ਦੀ ਹੈ।
ਚੌਵੀ ਹਜ਼ਾਰ ਏਕੜ ਹੈਗਾ ਜੀ।
ਜੀ ਸਰ ਦੀ ਜਿਹੜੀ ਇੱਕ ਨਵੀਂ ਰਿਪੋਰਟ ਆਈ ਹੈ, ਜੇ ਪੰਜਾਬ ਦੀ ਗੱਲ ਕਰੀਏ ਤਾਂ ਸਾਡਾ ਸ਼ਾਹਕੋਟ ਜਿਹੜਾ ਹੈਗਾ ਇੰਡੀਆ ਦੇ ਵਿੱਚ ਪਹਿਲੇ ਨੰਬਰ ਤੇ ਆਇਆ, ਸ਼ਾਇਦ ਤੁਹਾਨੂੰ ਪਤਾ ਹੋਵੇਗਾ। ਫਿਰ ਫਿਰ ਇਹ ਕਿਉਂ ਹੁਣ ਸਵਾਲ ਕਿਉਂ ਚੱਕਿਆ ਜਾ ਰਿਹਾ, ਜਦੋਂ ਕਿ ਪਹਿਲਾਂ ਵੀ ਤੁਹਾਡੇ ਟਾਈਮ ਤੇ ਵੀ ਐਕਵਾਇਰ ਹੋਈ ਸੀ?
ਹੁਣ ਜੋ ਮੈਂ ਮੈਂ ਜਿਹੜੀ ਲੈਂਡ ਪਹਿਲਾਂ ਐਕਵਾਇਰ ਕੀਤੀ ਜਾਂਦੀ ਸੀਗੀ, it's a small chunk of land, ਹਰ ਇੱਕ ਸ਼ਹਿਰ ਦੀ ਆਉਣ ਵਾਲੇ ਪੰਦਰਾਂ ਵੀਹ ਸਾਲ ਦੀ ਰਿਕੁਆਇਰਮੈਂਟ ਦੇ ਮੁਤਾਬਕ ਕੀਤੀ ਜਾਂਦੀ ਸੀ। ਤੁਹਾਡੇ ਮੋਗੇ ਵੀ ਜਿਹੜੀ ਜੇ ਕੋਈ ਲੈਂਡ ਉਸ ਵੇਲੇ ਪੰਦਰਾਂ ਵੀਹ ਸਾਲ ਪਹਿਲਾਂ ਐਕਵਾਇਰ ਹੋਈ, ਉਹ ਕੋਈ ਹਜ਼ਾਰਾਂ ਏਕੜ 'ਚ ਨਹੀਂ ਹੋਈ ਸੀਗੀ, ਫਿਊ ਏਕੜ ਦੀ ਗੱਲ ਸੀਗੀ, ਉਨੀ ਡਿਵੈਲਪ ਕਰਨ ਦੀ ਗੱਲ ਸੀਗੀ। ਲੇਕਿਨ ਇੱਥੇ ਤੇ ਚਾਲੀ ਹਜ਼ਾਰ ਏਕੜ ਦਾ ਸਵਾਲ ਹੈ ਪੰਜਾਬ ਦੀ ਜ਼ਮੀਨ ਦਾ। ਚਾਲੀ ਹਜ਼ਾਰ ਏਕੜ ਵਿੱਚ ਕਿਹੜੀ ਇੰਡਸਟਰੀ ਲੱਗਣੀ ਹੈ, ਕਿਹੜੀ ਵਸੋਂ ਆਣੀ ਹੈ, ਪਾਪੂਲੇਸ਼ਨ ਕਿੱਥੋਂ ਵਧਣੀ ਹੈ?
ਪੰਜਾਬ ਦੀ ਪਾਪੂਲੇਸ਼ਨ ਕਿੰਨੀ ਵਧੀ ਹੈ ਨਾ, ਤੁਸੀਂ ਦੇਖੋ ਪੰਜਾਬ ਕਿੰਨਾ ਵਧ ਰਿਹਾ। ਆਪਾਂ ਆਪਾਂ ਜੇ ਆਪਾਂ ਚੰਡੀਗੜ੍ਹ ਦੀ ਆਪਾਂ ਗੱਲ ਕਰਦੇ ਤੇ ਚੰਡੀਗੜ੍ਹ ਦੇ ਵਿੱਚ ਪਿੰਡਾਂ ਦੀ ਜ਼ਮੀਨ ਜਿਹੜੀ ਐਕਵਾਇਰ ਕਰਕੇ ਚੰਡੀਗੜ੍ਹ ਨੂੰ ਵਸਾਇਆ ਗਿਆ ਸੀ
ਕਿੰਨੇ? ਔਰ ਤੁਹਾਨੂੰ ਇਹ ਧਿਆਨ ਚ ਹੈਗਾ ਕਿ ਅੱਜ ਤੋਂ ਕਿੰਨੇ ਸਾਲ ਪਹਿਲਾਂ ਮੋਹਾਲੀ ਦੇ ਵਿੱਚ ਜਿਹੜੇ ਤਿੰਨ ਸੈਕਟਰਾਂ ਨੂੰ ਵਸਾਉਣ ਵਾਸਤੇ ਜਿਹੜੀ ਹੈਗੀ ਹੈ ਉਹ ਕੀਤੀ ਗਈ ਔਰ ਹਜੇ ਤੱਕ ਉਹ ਪੂਰੀ ਤਰ੍ਹਾਂ ਵਸੋਂ ਨਹੀਂ ਹੋਈ।
ਤੇ ਮੋਹਾਲੀ ਦੇ ਵਿੱਚ ਹੋਰ ਆ ਰਹੇ ਨੇ।
ਮੈਂ ਕਹਿ ਰਿਹਾ ਨਾ ਜੀ, ਕੀ ਹੈਗਾ, ਸਾਡਾ ਇਹ ਕਹਿਣਾ ਹੈਗਾ ਕਿ ਨੀਡ ਬੇਸ ਰਿਕੁਆਇਰਮੈਂਟ ਦੇ ਹਿਸਾਬ ਨਾਲ ਐਕੁਜੀਸ਼ਨ ਹੋਣੀ ਚਾਹੀਦੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ, ਨੀਡ ਬੇਸਡ ਹੋਣੀ ਚਾਹੀਦੀ ਹੈ। ਲੇਕਿਨ ਚਾਲੀ ਹਜ਼ਾਰ ਏਕੜ ਜਿਹੜਾ ਹੈਗਾ ਕੋਈ ਸਮਾਲ ਚੰਕ ਨਹੀਂ ਹੈ ਭਾਈ ਸਾਹਿਬ। ਉਹਨੂੰ ਦੇਖੋ, ਮਾਪ ਕੇ ਦੇਖੋ ਕਿੰਨੇ ਏਕੜ ਬਣਦਾ ਪੰਜ ਸੌ ਬਿਆਲੀ ਏਕੜ। ਤੁਸੀਂ ਤਾਂ ਮੋਗੇ ਦੇ ਰਹਿਣ ਵਾਲੇ ਹੋ, ਮੈਨੂੰ ਦੱਸੋ ਕਿ ਕਿਆ ਪੰਜ ਸੌ ਬਿਆਲੀ ਏਕੜ ਨੂੰ ਤਿੰਨ ਸਾਲਾਂ 'ਚ ਤੁਸੀਂ ਵਸਾ ਸਕਦੇ ਹੋ? ਪੰਜ ਸੌ ਬਿਆਲੀ ਏਕੜ ਨੂੰ ਜਗ੍ਹਾ ਨੂੰ ਤੁਸੀਂ ਤਿੰਨ ਤਿੰਨ ਸਾਲਾਂ 'ਚ ਵਸਾ ਸਕਦੇ ਹੋ?
ਸਰ,
ਮੋਗੇ 'ਚ ਕਿਹੜੀ ਪਾਪੂਲੇਸ਼ਨ ਆਣੀ ਹੈ? ਇਹੀ ਹੈ ਨਾ, ਮੈਂ ਮਹੱਲੇ 'ਚੋਂ ਨਿਕਲ ਕੇ ਬਾਹਰ ਕੋਠੀ ਲੈ ਲਾਂਗਾ, ਮੈਂ ਆਪਣੀ ਦੁਕਾਨ ਕਰਦਾ, ਮੈਂ ਇੱਕ ਛੋਟੀ ਇੰਡਸਟਰੀ ਲਾ ਲਾਂਗਾ, ਇਹੀ ਹੋਏਗਾ ਨਾ ਡਿਵੈਲਪਮੈਂਟ। ਜੇ ਤੁਸੀਂ ਇਹ ਕਹੋ ਕਿ ਮੋਗੇ ਦੇ ਵਿੱਚ ਜਿਹੜੀ ਹੈਗੀ ਆ ਪਤਾ ਨਹੀਂ ਕਿੱਥੋਂ ਕੋਈ ਇੰਡਸਟਰੀ ਆ ਕੇ ਲੱਗ ਜਾਣੀ ਹੈ ਔਰ ਚਾਲੀ ਹਜ਼ਾਰ ਏਕੜ ਜਿਹੜਾ ਹੈਗਾ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਹੜਾ ਅਸੀਂ ਕਰ ਰਹੇ ਹਾਂ ਉਹਦੇ ਡਿਵੈਲਪ ਹੋ ਜਾਣੀ ਹੈ, there is no scope of development, such large scale development in Punjab. It's a landlocked state. ਸਾਨੂੰ ਇਹ ਸਮਝਣਾ ਪਏਗਾ।
ਮੈਂ ਉਹੀ ਕਹਿ ਰਿਹਾ ਸਰ ਕਿ ਪਿਛਲੀਆਂ ਸਰਕਾਰਾਂ ਨੇ ਜਿਹੜੀ ਬਣਾਈ ਹੈਗੀ ਹੈ, ਤੁਸੀਂ ਖੁਦ ਹੀ ਬਿਆਨ ਕਰ ਰਹੇ ਹੋ ਕਿ ਵੀਹ ਵੀਹ ਸਾਲ ਹੋ ਗਏ ਬਣਿਆ ਨੂੰ, ਉਹਨੂੰ ਪਿਛਲੀਆਂ ਸਰਕਾਰਾਂ ਨੇ ਕਿਉਂ ਡਿਵੈਲਪਮੈਂਟ ਕੀਤੀ ਸੀ?
ਮੈਂ ਇਹੀ ਇਹੀ ਹੁਣ ਮੈਂ ਤੁਹਾਨੂੰ ਇਹੀ ਦੱਸ ਰਿਹਾ ਵਾਂ ਕਿ ਜੇ ਉਹ ਛੋਟਾ ਚੰਕ ਲੈ ਕੇ ਵੀ ਛੋਟਾ ਚੰਕ ਡਿਵੈਲਪ ਕਰਕੇ ਵੀ ਜੇ ਅੱਜ ਤੱਕ ਡਿਵੈਲਪਮੈਂਟ ਨਹੀਂ ਹੋ ਪਾਈ, ਤੇ ਪੰਜ ਸੌ ਬਿਆਲੀ ਏਕੜ ਮੋਗੇ ਦਾ ਕੀ ਬਣੂਗਾ? ਮੈਂ ਇਹ ਪੁੱਛਦਾ ਪਿਆ ਤੁਹਾਨੂੰ। ਮੈਂ ਤੇ ਕਹਿ ਰਿਹਾ, ਮੈਂ ਕਿਹਾ ਪੂਰੇ ਪੰਜਾਬ ਦੀ ਗੱਲ ਕਰ।
ਕੱਲੇ ਮੋਗੇ ਨਾਲ ਲਈਏ, ਪੂਰੇ ਪੰਜਾਬ ਨੂੰ ਲਈਏ।
ਦੇਖੋ, ਇਹ 'ਚ ਬਹਿਸ ਦਾ ਕੋਈ ਇਸ਼ੂ ਨਹੀਂ ਹੁੰਦਾ। ਤੁਹਾਡਾ ਪ੍ਰਸ਼ਨ ਹੈ, ਮੇਰਾ ਉੱਤਰ ਦੇਣਾ ਮੇਰਾ ਕੰਮ ਨਹੀਂ ਕਹਿ ਰਿਹਾ।
ਨਹੀਂ ਨਹੀਂ, ਮੈਂ ਵੈਸੇ ਬਹਿਸ ਨਹੀਂ ਕਰ ਰਿਹਾ, ਮੈਂ ਗੱਲ ਹੀ ਗੱਲ।
ਮੇਰਾ ਇਹ ਕਹਿਣਾ ਹੈ ਕਿ ਚਾਲੀ ਹਜ਼ਾਰ ਏਕੜ ਦੇ ਉੱਤੇ ਕਿਹੜੀ ਡਿਵੈਲਪਮੈਂਟ ਹੋਏਗੀ? ਔਰ ਤੁਸੀਂ ਸੀਐਲਯੂ ਬੰਦ ਕਰ ਦਿੱਤਾ ਕਿਸਾਨ ਦਾ, ਵੇਚ ਉਹ ਨਹੀਂ ਸਕਦਾ, ਰਜਿਸਟਰੀਆਂ ਬੰਦ ਕਰ ਦਿੱਤੀਆਂ। ਇਸ ਜੇ ਕੋਈ ਕਿਸਾਨ ਇਹ ਚ ਆਪਟ ਆਊਟ ਕਹਿੰਦੇ ਜੀ ਜਿਹੜਾ ਨਹੀਂ ਦੇਣਾ ਚਾਹੁੰਦਾ ਆਪਟ ਆਊਟ ਕਰ ਲਵੇ, ਜੋ ਆਪਟ ਆਊਟ ਕਰ ਲੇਗਾ, ਕੱਲ ਨੂੰ ਜੇ ਉਹ ਚਾਹਵੇ ਕਿ ਮੈਂ ਆਪਣੇ ਬੱਚੇ ਨੂੰ ਸੈੱਟ ਕਰਨਾ, ਮੈਂ ਆਪਣੇ ਕਿਸੇ ਬੱਚੇ ਨੂੰ ਬਾਹਰ ਭੇਜਣਾ, ਮੈਂ ਇੱਥੇ ਮੈਨੂੰ ਪੈਸੇ ਦੀ ਲੋੜ ਹੈ, ਉਹਦਾ ਸੀਐਲਯੂ ਨਹੀਂ ਹੋਣਾ ਤਾਂ ਕੌਣ ਖਰੀਦੇਗਾ ਉਹਨੂੰ? ਸੋ ਇਹ ਪੂਰੀ ਤਰ੍ਹਾਂ ਇਹ ਜਿਹੜੀ ਸਕੀਮ ਹੈਗੀ ਹੈ, ਕੇਵਲ ਔਰ ਕੇਵਲ ਪੰਜਾਬ ਨੂੰ ਲੁੱਟਣ ਵਾਸਤੇ ਹੈ ਔਰ ਕਿਸਾਨੀ ਨੂੰ ਬਰਬਾਦ ਕਰਨ ਵਾਸਤੇ ਹੈ। ਸੋ ਭਾਰਤੀ ਜਨਤਾ ਪਾਰਟੀ ਇਹਦਾ ਕੜਾ ਵਿਰੋਧ ਕਰਦੀ ਹੈ।